ਫਿਲੋਰੀਡਾ ਦੇ ਗਵਰਨਰ ਦਾ ਹੁਣ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਸ ਨੇ ਹਰਜਿੰਦਰ ਦੇ ਕੇਸ ਬਾਰੇ ਬਹੁਤ ਵੱਡੀਆਂ ਗੱਲਾਂ ਕਹਿ ਦਿੱਤੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਫਿਲੋਰੀਡਾ ਦੇ ਗਵਰਨਰ ਦੀ ਇਹ ਵੀਡੀਓ ਦੇਖੋ।
The official use only. Those are little gaps in the highway for highway patrol and law enforcement, and it was obviously a total disaster to even try that.
ਫਿਲੋਰੀਡਾ ਦੇ ਗਵਰਨਰ ਨੇ ਇਹ ਕਿਹਾ ਕਿ ਇੱਕ ਟਰੱਕ ਡਰਾਈਵਰ ਨੇ ਉਸ ਰਸਤੇ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਯੂ ਟਰਨ ਲਈ, ਜੋ ਕਿ ਪੈਟਰੋਲਿੰਗ ਵਾਸਤੇ ਹੁੰਦਾ ਹੈ, ਨਾ ਕਿ ਟਰੱਕ ਡਰਾਈਵਰਾਂ ਦੇ ਟਰੱਕ ਲੰਘਾਉਣ ਵਾਸਤੇ। ਜਦ ਉਸ ਨੇ ਟਰੱਕ ਦਾ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਗੱਡੀ ਉਸ ਦੇ ਵਿੱਚ ਆ ਕੇ ਵੱਜੀ ਤੇ ਉਸ ਹਾਦਸੇ ਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਗਈ। ਪਹਿਲਾਂ ਤਾਂ ਉਸ ਪ੍ਰਤੀ ਕੋਈ ਗਵਾਹ ਜਾਂ ਸਬੂਤ ਨਹੀਂ ਸੀਗਾ, ਪਰ ਹੁਣ ਜਦੋਂ ਉਸ ਦੀਆਂ ਵੀਡੀਓ ਵਾਇਰਲ ਹੋਈਆਂ ਤਾਂ ਇੱਕ ਸਬੂਤ ਤੇ ਇੱਕ ਗਵਾਹ ਪੇਸ਼ ਹੋ ਚੁੱਕਿਆ ਹੈ। ਗਵਰਨਰ ਨੇ ਇਹ ਵੀ ਕਿਹਾ ਕਿ ਜਦ ਉਸ ਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤਾਂ ਉਸ ਦੇ ਕੋਲੇ ਦੋ ਰਾਜਾਂ ਦਾ ਡਰਾਈਵਿੰਗ ਲਾਇਸੈਂਸ ਕਿੱਥੋਂ ਆਇਆ, ਤੇ ਦੂਸਰਾ, ਜਦੋਂ ਉਸ ਦੇ ਐਕਸੀਡੈਂਟ ਹੋ ਗਿਆ ਸੀ ਤਾਂ ਉਸ ਨੇ ਭੱਜਣ ਦੇ ਲਈ ਕੈਲੀਫੋਰਨੀਆ ਦੀ ਫਲਾਈਟ ਲੈ ਕੇ ਕੈਲੀਫੋਰਨੀਆ ਕਿਉਂ ਚਲਾ ਗਿਆ। ਗਵਰਨਰ ਨੇ ਕਿਹਾ ਕਿ ਹਰਜਿੰਦਰ ਕੇਸ ਮਾਮਲੇ ਦੇ ਵਿੱਚ ਇਕੱਲਾ ਹਰਜਿੰਦਰ ਨਹੀਂ ਫਸੂਗਾ। ਜਿਸ ਨੇ ਉਸ ਨੂੰ ਡਰਾਈਵਿੰਗ ਲਾਇਸੈਂਸ ਦਿੱਤਾ, ਪਹਿਲਾਂ ਤਾਂ ਉਸ ਦੇ ਉੱਤੇ ਕਾਰਵਾਈ ਕੀਤੀ ਜਾਊਗੀ ਤੇ ਹਰਜਿੰਦਰ ਦੇ ਉੱਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਉਸ ਨੇ ਤਿੰਨ ਬੇਗੁਨਾਹ ਲੋਕਾਂ ਦਾ ਕਤਲ ਕੀਤਾ ਗਾ। ਇਸ ਕਰਕੇ ਉਸ ਦੀ ਸਜ਼ਾ ਦੇ ਵਿੱਚ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਵੇਗੀ। ਜਿੰਨੀ ਸਖਤ ਤੋਂ ਸਖਤ ਸਜ਼ਾ ਉਸ ਨੂੰ ਬਣਦੀ ਆ, ਉਹ ਵੱਧ ਤੋਂ ਵੱਧ ਦਵਾਈ ਜਾਊਗੀ। ਹੁਣ ਦੇਖਦੇ ਹਾਂ ਕਿ ਹਰਜਿੰਦਰ ਦੇ ਕੇਸ ਦੇ ਵਿੱਚ ਕੀ ਬਣੂਗਾ। ਜੋ ਪੰਜਾਬੀ ਭਾਈਚਾਰਾ ਉੱਥੇ ਧਰਨੇ ਤੇ ਰੋਸ ਪ੍ਰਦਰਸ਼ਨ ਕਰ ਰਿਹਾ ਗਾ, ਗਵਰਨਰ ਉਸ ਦੇ ਉੱਤੇ ਗੌਰ ਕਰੂਗਾ ਜਾਂ ਨਹੀਂ ਕਰੂਗਾ? ਉਹ ਪਟੀਸ਼ਨਾਂ ਲਗਾਤਾਰ ਦਰਜ ਹੋ ਰਹੀਆਂ ਨੇਗੀਆਂ, ਉਹਨਾਂ ਨੂੰ ਦੇਖ ਕੇ ਗਵਰਨਰ ਹਰਜਿੰਦਰ ਦੇ ਕੇਸ ਦੇ ਵਿੱਚ ਤਰਸ ਦੇ ਆਧਾਰ ਤੇ ਉਸ ਦੀ ਸਜ਼ਾ ਨੂੰ ਘੱਟ ਕਰੂਗਾ ਜਾਂ ਨਹੀਂ? ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।